ਵੀ ਸਮੋਸੇ ਫੜ ਲਿਆ ਉੱਥੋਂ।
ਹਾਂ।
ਵੀ ਰੋਟੀਆਂ ਤਾਂ ਮੈਨੂੰ ਨਾ ਪਕਾਉਣੀਆਂ ਪੈਣ।
ਯਾਰ ਫਿਰ ਅੱਗੇ ਅੱਗੇ ਆਪਣਾ ਰਿਸ਼ਤੇਦਾਰ ਆਉਂਦੇ ਸੀ, ਰੋਟੀ ਪਕਾਉਂਦੇ ਸੀ, ਹਨਾ? ਤੇ ਹੁਣ ਸਮੋਸਿਆਂ ਵਾਲਾ ਰਿਵਾਜ ਕਿਹਨੇ ਚਲਾਇਆ ਯਾਰ?
ਹਾਂ, ਸਮੋਸਾ ਵਾਲਾ ਜੋ ਅੱਡਿਆਂ ਤੇ ਹੋਟਲ ਖੁੱਲ ਗਏ ਤੇ ਆਪੇ ਐਸ਼ ਹੋ ਗਈ ਥੋੜੀ ਜੀ। ਜੇ 10 ਜਣੇ ਵੀ ਆਉਂਦੇ ਤਾਂ 100 ਨਾਲ ਸਰ ਜਾਂਦਾ।
ਉਹ ਯਾਰ ਜਿਹੜੇ 100 ਨਾਲ ਸਰ ਜਾਂਦਾ, ਹਨਾ?
ਹਾਂ, ਤੇ ਆ ਚੱਕ ਲਿਓ, ਨਾਲ ਲਹੂ ਜਾਂ ਡੋਲ ਦਿੰਨੇ, ਆਪੇ ਲਵੇੜ ਲਵੇੜ ਖਾਈ ਜਾਂਦੇ ਆ।
ਨਾ ਆਟਾ। ਗੱਲ ਪੱਕੀ ਆ।
ਹਾਂ, ਤੇ ਨਾ ਉਹ ਇੱਕ ਤੋਂ ਵੱਧ ਖਾਣ ਉਹ ਸੰਗ ਤੇ ਬਸ ਬਹੁਤ ਆ, ਹੋਰ ਨਾ ਫੜਾਈ ਮੈਨੂੰ।
ਨਹੀਂ, ਉਹ ਜੀ ਤਾਂ ਕਰਦਾ ਹੁੰਦਾ।
ਜੀ ਤਾਂ ਕਰਦਾ ਹੁੰਦਾ ਹੈ।
ਅੱਛਾ।
ਹੁਣ ਨਿੱਤ ਵੇਹਣੇ ਆ ਵੀ ਦੱਸ ਵੀ ਆਪ ਕਰਦੀਆਂ ਕੁਛ?
ਨਹੀਂ ਕਰਦੇ।
ਹਰ ਇੱਕ ਦੇ ਪੋਚਿਆਂ ਤੇ ਬੁੜੀ ਰੱਖੀ ਵੀ ਆ, ਰੋਟੀਆਂ ਪਕਾਉਣ ਤੇ ਬੁੜੀ ਰੱਖੀ ਆ। ਇਹ ਤਾਂ ਕਿਸੇ ਵੇਲੇ ਨੂੰ ਆਪ ਭਾਲਣੀਆਂ ਮਸ਼ੀਨ ਆ ਜੇ ਨਾ, ਮੂੰਹ 'ਚ ਆਪਦੀ ਆਪ ਰੋਟੀ ਪਾਈ ਜਾਵੇ ਤਾਂ ਫੇਰ ਲੋਟ ਹੈ।
ਗੱਲ।
ਤੇ ਘਰੇ ਸੀਗੇ ਤਿੰਨਾਂ ਨੂੰ ਹੀ ਸਾਨੂੰ ਨਵਾਉਂਦੀ ਧਵਾਉਂਦੀ ਵੀ ਸੀ ਤੇ ਖੇਤ ਦਾ ਵੀ ਕਰਦੀ, ਖੇਤ ਨਰਮਾ ਵੀ ਚਕਾਉਂਦੀ ਸੀਗੀ, ਲੀੜੇ ਵੀ ਧੋਂਦੀ ਸੀਗੀ।
ਹਾਂ। ਹਾਂ, ਸਹੀ ਗੱਲ ਆ।
ਆਹੀ ਗੱਲ ਤਾਂ। ਅੱਜ ਕੀ ਹੁੰਦਾ? ਅੱਜ ਸਾਡੇ ਚਾਰ ਆ ਤੇ ਕਿਸੇ ਤੋਂ ਕੁਛ ਨਹੀਂ ਹੁੰਦਾ। ਲੱਗੇ ਮੈਂ ਆਖਣਾ ਯਾਰ ਵੀ 1:30 ਵੱਜਿਆ ਪਿਆ, ਭੁੱਖ ਜ਼ਰੂਰ ਲੱਗੀ ਹੋਊ।
ਹਾਂ
ਮੈਂ ਉਰਲੇ ਬਾਈ ਆਪਦੇ ਵਾਲੇ ਘਰੇ ਸੱਦ ਲਏ ਤੇ ਉਹਨਾਂ ਨੂੰ ਬਿਸਕੁਟਾਂ ਨਾਲ ਚਾਹ ਚੂ ਫੜਾਈ।
ਹਾਂ।
ਤੁਰਨ ਲੱਗੇ ਮੈਨੂੰ ਉਹਦੇ ਬਚਾ ਤੇ ਯਾਰ ਭੁੱਖ ਬਹੁਤ ਲੱਗੀ ਸੀਗੀ ਸਾਨੂੰ ਤੇ ਜਾਣਾ ਹੀ ਵਾਟ ਬਹੁਤ।
ਸਿਰੇ ਕਿਵੇਂ ਆ?
ਠੀਕ ਆ ਜੀ।
ਕਿਵੇਂ ਖੇਤ ਖੂਤ ਗੇੜੇ ਮਾਰੇ ਆ?
ਬਹੁਤ ਵਿਹਲੇ ਸੀਗੇ, ਮੈਂ ਖੇਤ ਗੇੜਾ ਕੱਢਿਆ ਈਏ।
ਸਿਰੇ ਗੱਲ ਦੱਸ ਯਾਰ ਵੀ ਪਹਿਲਾਂ ਵਾਲੀਆਂ ਆਪਣੀਆਂ ਮਾਤਾਵਾਂ ਹੁੰਦੀਆਂ ਸੀ, ਹਨਾ?
ਹਾਂਜੀ।
ਪਹਿਲਾਂ ਉਹਨਾਂ ਨੇ ਯਾਰ ਪਸ਼ੂ ਡੰਗਰ ਸਾਂਭਣੇ, ਸਾਰੇ ਟੱਬਰ ਦੀਆਂ ਰੋਟੀਆਂ, ਹਨਾ? ਫਿਰ ਭੱਤਾ ਭੁੱਤਾ ਲੈ ਕੇ ਜਾਂਦੇ, ਕਿਉਂਕਿ ਹੁਣ ਦੀ ਮੰਡੀਰ ਨੂੰ ਤਾਂ ਭੱਤਾ ਦਾ ਪਤਾ ਹੀ ਨਹੀਂ ਵੀ ਭੱਤਾ ਕੀ ਹੁੰਦਾ। ਤੇ ਯਾਰ ਜਿਹੜੀਆਂ ਹੁੰਦੀਆਂ ਨੂੰਹ ਰਾਣੀਆਂ ਤੇ ਇਹਨਾਂ ਦਾ ਕੀ ਬਣੂਗਾ ਯਾਰ?
ਬਣਨਾ ਕੀ ਇਹਨਾਂ ਦਾ?
ਹਾਂ।
ਇਹ ਤਾਂ ਬਹਿ ਕੇ ਖਾਣ ਵਾਲੀਆਂ।
ਅੱਛਾ।
ਹੁਣ ਨਿੱਤ ਵੇਹਣੇ ਆ ਵੀ ਦੱਸ ਵੀ ਆਪ ਕਰਦੀਆਂ ਕੁਛ?
ਨਹੀਂ ਕਰਦੇ।
ਹਰ ਇੱਕ ਦੇ ਪੋਚਿਆਂ ਤੇ ਬੁੜੀ ਰੱਖੀ ਵੀ ਆ, ਰੋਟੀਆਂ ਪਕਾਉਣ ਤੇ ਬੁੜੀ ਰੱਖੀ ਆ। ਇਹ ਤਾਂ ਕਿਸੇ ਵੇਲੇ ਨੂੰ ਆਪ ਭਾਲਣੀਆਂ ਮਸ਼ੀਨ ਆ ਜੇ ਨਾ, ਮੂੰਹ 'ਚ ਆਪਦੀ ਆਪ ਰੋਟੀ ਪਾਈ ਜਾਵੇ ਤਾਂ ਫੇਰ ਲੋਟ ਹੈ।
ਗੱਲ ਪੱਕੀ ਹੈ। ਤੇ ਨਹੀਂ ਤਾਂ ਯਾਰ ਅਕਸਰ ਉਹ ਵੀ ਬੁੜੀਆਂ ਸੀਗੀਆਂ, ਨਾ ਕਿਸੇ ਕੋਲੇ ਬੈਠਣਾ ਵੀ ਹੈਗੀਆਂ ਯਾਰ ਬਥੇਰੀਆਂ, ਹਨਾ?
ਹਾਂ, ਯਾਰ ਸਾਡੇ ਆਪ ਦੇ ਘਰੇ ਸੀਗੇ ਤਿੰਨਾਂ ਨੂੰ ਹੀ ਸਾਨੂੰ ਨਵਾਉਂਦੀ ਧਵਾਉਂਦੀ ਵੀ ਸੀ ਤੇ ਖੇਤ ਦਾ ਵੀ ਕਰਦੀ, ਖੇਤ ਨਰਮਾ ਵੀ ਚਕਾਉਂਦੀ ਸੀਗੀ, ਲੀੜੇ ਵੀ ਧੋਂਦੀ ਸੀਗੀ।
ਹਾਂ ਹਾਂ, ਸਹੀ ਗੱਲ ਹੈ।
ਆਹੀ ਗੱਲ ਤਾਂ। ਅੱਜ ਕੀ ਹੁੰਦਾ? ਅੱਜ ਸਾਡੇ ਚਾਰ ਆ ਤੇ ਕਿਸੇ ਤੋਂ ਕੁਛ ਨਹੀਂ ਹੁੰਦਾ।
ਨਹੀਂ ਹੁੰਦਾ, ਹਨਾ?
ਹਾਂ,
ਕੰਮ ਹੁੰਦਾ ਜਾਂਦਾ ਭੈੜਾ। ਮੈਨੂੰ ਲੱਗਦਾ ਜਦੋਂ ਕੋਈ ਰਿਸ਼ਤੇਦਾਰ ਆਉਂਦਾ, ਕੇਰਾਂ ਚਾਹ ਜੀ ਫੜਾ ਕੇ ਕੇਰਾਂ ਝਾਕਾ ਜਾ ਦਿੰਦੀਆਂ, ਹਨਾ?
ਬਿਲਕੁਲ ਬਿਲਕੁਲ ਜੀ। <laughs> ਮੁੜ ਕੇ ਦਿਸਣੋਂ ਬੰਦ ਹੋ ਜਾਂਦੀਆਂ।
ਕਿਉਂ ਦਿਨ ਵਕਤ ਬੰਦ ਹੋ ਜਾਂਦਾ?
ਹਾਂ, ਉਹ ਐਂ ਹੁੰਦਾ ਵੀ ਚੱਲ ਮੈਂ ਅੰਦਰ ਵੜ ਕੇ ਆਣੀ ਵੀ ਸਮੋਸੇ ਫੜ ਲਿਆ ਉੱਥੋਂ, ਵੀ ਰੋਟੀਆਂ ਤਾਂ ਮੈਨੂੰ ਨਾ ਪਕਾਉਣੀਆਂ ਪੈਣ।
ਹਾਂ ਯਾਰ ਫਿਰ ਅੱਗੇ ਅੱਗੇ ਆਪਣਾ ਰਿਸ਼ਤੇਦਾਰ ਆਉਂਦੇ ਸੀ, ਰੋਟੀ ਪਕਾਉਂਦੇ ਸੀ, ਹਨਾ? ਤੇ ਹੁਣ ਸਮੋਸਿਆਂ ਵਾਲਾ ਰਿਵਾਜ ਕਿਹਨੇ ਚਲਾਇਆ ਯਾਰ?
ਹਾਂ, ਸਮੋਸਾ ਵਾਲਾ ਜੋ ਅੱਡਿਆਂ ਤੇ ਹੋਟਲ ਖੁੱਲ ਗਏ ਤੇ ਆਪੇ ਐਸ਼ ਹੋ ਗਈ ਥੋੜੀ ਜੀ। ਜੇ 10 ਜਣੇ ਵੀ ਆਉਂਦੇ ਤਾਂ 100 ਨਾਲ ਸਰ ਜਾਂਦਾ।
ਉਹ ਯਾਰ ਜਿਹੜੇ 100 ਨਾਲ ਸਰ ਜਾਂਦਾ, ਹਨਾ?
ਹਾਂ, ਤੇ ਆਪੇ ਨਾ ਉਹ ਇੱਕ ਤੋਂ ਵੱਧ ਖਾਣ ਉਹ ਸੰਗ ਤੇ ਬਸ ਬਹੁਤ ਆ, ਹੋਰ ਨਾ ਫੜਾਈ ਮੈਨੂੰ।
ਨਾ ਆਟਾ ਗੁੰਨਣਾ ਪਊ। ਨਹੀਂ, ਉਹ ਜੀ ਤਾਂ ਕਰਦਾ ਹੁੰਦਾ।
ਜੀ ਤਾਂ ਕਰਦਾ ਹੁੰਦਾ, ਸ਼ਰਮ ਦੇ ਮਾਰੇ ਨਹੀਂ ਹੋਰ ਮੰਗਦੇ ਕਿ ਭੁੱਖ ਵੀ ਹੋਵੇ।
ਨਹੀਂ ਕਰਦੇ ਕਿਵੇਂ ਹੁੰਦੇ ਰਿਸ਼ਤੇਦਾਰ ਜੀ ਉਦੋਂ?
ਰਿਸ਼ਤੇਦਾਰ ਨੇ ਕੀ ਕਰਨਾ?
ਨਹੀਂ ਜਦੋਂ ਆਪਾਂ ਕਹਿੰਦੇ ਆਲਾ ਸਮੋਸਾ ਲੈ ਲੈ ਇੱਕ ਹੋਰ।
ਨਾ ਨਾ, ਬਸ ਮੈਂ ਨਹੀਂ ਖਾਂਦਾ,
ਹਾਂ,
ਮੈਨੂੰ ਤਾਂ ਭੁੱਖ ਨਹੀਂ ਗੀ।
ਗੱਲ ਬਾਕੀ ਭੁੱਖ ਤਾਂ ਵਿਚਾਰੇ ਨੂੰ ਹੁੰਦੀ ਹੈ, ਪਰ ਸ਼ਰਮ ਦਾ ਮਾਰਾ, ਹਨਾ?
ਹਾਂ, ਸਾਡੇ ਇੱਕ ਗਾਂਹ ਦੀ ਰਿਸ਼ਤੇਦਾਰੀ ਚੋਂ ਬੰਦੇ ਆ ਗਏ ਆਈ ਇੱਧਰ ਸੀਗੀ, ਉਹਨਾਂ ਦਾ ਪਿੰਡ ਸਾਬੂ ਤਲਵੰਡੀ ਕੋਲੇ, ਤੇ ਉਹ ਗਾਂਹ ਦੀਆਂ ਪੁੱਛ ਪੁੱਛ ਕੇ ਆ ਗਏ ਸਾਡੇ ਘਰੇ ਤੇ ਉਹਨਾਂ ਨੇ ਕੀਤਾ ਆ ਕੇ ਨਾ ਤੇ ਬਿਨਾਂ ਇਕੱਲੀ ਚਾਹ ਤੋਂ ਮੁੜਨ ਲੱਗੇ।
ਹਾਂ ਹਾਂ
ਮੈਂ ਆਖਣਾ ਯਾਰ ਵੀ 1:30 ਵੱਜਿਆ ਪਿਆ, ਭੁੱਖ ਜ਼ਰੂਰ ਲੱਗੀ ਹੋਊ।
ਹਾਂ
ਮੈਂ ਉਰਲੇ ਬਾਈ ਆਪਦੇ ਵਾਲੇ ਘਰੇ ਸੱਦ ਲਏ ਤੇ ਉਹਨਾਂ ਨੂੰ ਬਿਸਕੁਟਾਂ ਨਾਲ ਚਾਹ ਚੂ ਫੜਾਈ।
ਹਾਂ।
ਤੁਰਨ ਲੱਗੇ ਮੈਨੂੰ ਉਹਦੇ ਬਚਾ ਤੇ ਯਾਰ ਭੁੱਖ ਬਹੁਤ ਲੱਗੀ ਸੀਗੀ ਸਾਨੂੰ ਤੇ ਜਾਣਾ ਹੀ ਵਾਟ ਬਹੁਤ ਸੀਗਾ ਤੇ ਅਸੀਂ ਸ਼ਰਮੋ ਸ਼ਰਮੀ ਮੁੜ ਜਾਣਾ ਸੀ ਕਹਿੰਦੇ।
ਹੈ ਠੀਕ ਆ।
ਹਾਂ
ਗੱਲ ਭੈੜਾ ਹੋ ਜਾਂਦਾ ਹਨਾ।
ਬਿਲਕੁਲ ਜੀ।
ਭਰਾਵਾ ਇਹੀ ਗੱਲ ਕਹਿੰਦੇ, ਕੋਈ ਰਿਸ਼ਤੇਦਾਰ ਭੈਣ ਭਰਾ ਹੋਵੇ ਤੇ ਉਹਨੂੰ ਨਾ ਬਈ ਰੋਟੀ ਰੂਟੀ ਖਵਾਇਆ ਕਰੋ ਨਾ, ਸਮੋਸਿਆਂ ਵਾਲਾ ਕੰਮ ਹੈ ਭੈੜਾ,
ਤੇ ਰੋਟੀ ਪਕਾਊ ਕੌਣ ਜਦ ਆਪ ਲੱਗ ਪਿਆ ਕਰਾਂ ਪਕਾਉਣ?
ਹਨਾ? ਆਪ ਲੱਗਣਾ ਪੈਣਾ ਆਪ ਨੂੰ।
ਸਹੀ ਗੱਲ ਆ, ਆਪ ਨੂੰ ਲੱਗਣਾ ਪਊਗਾ।
ਇਹ ਯਾਰ ਦੁਕਾਨ ਵਾਲਿਆਂ ਨੂੰ ਬਈ ਕਰਨਾ ਚਾਹੀਦਾ ਭਾਈ ਸਮੋਸੇ ਉਸ ਟਾਈਮ ਤੇ ਕੱਢਣਾ, ਹਨਾ?
ਹਾਂ ਵੀ
ਇਹ ਵੀ ਰੌਲਾ ਵੀ 100 ਰੁਪਏ ਫੜਾ ਦਿੰਦੇ, ਚੱਕ ਚੱਕ ਲਿਓ ਚਟਨੀ।
ਹਾਂ, ਭੱਜ ਕੇ ਚਟਨੀ ਚੱਕ ਲਿਓ, ਨਾਲ ਲਹੂ ਜਾਂ ਡੋਲ ਦਿੰਨੇ, ਆਪੇ ਲਵੇੜ ਲਵੇੜ ਖਾਈ ਜਾਂਦੇ ਆ।
ਗੱਲ ਪੱਕੀ ਹੈ।
ਹਾਂ।